ਬਾਈ ਦੋਸਤੋ, ਆਪਾਂ ਬੀਬੀ ਵਾਲੇ ਚੌਂਕ ਭਾਰਤ ਨਗਰ ਖੜੇ ਆ ਤੇ ਨਾ ਇੱਥੇ ਕਾਫੀ ਦਿਨਾਂ ਤੋਂ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਵੇਖਿਆ ਸੀਗਾ ਤੇ ਸੁੱਧ ਬੁੱਧ ਹਾਰੀ ਨੌਜਵਾਨ ਬੈਠਾ ਤੇ ਗੱਲਬਾਤ ਕਰਦੇ ਆ ਇਹਦੇ ਨਾਲ ਤੇ ਪਛਾਣ ਲਓ ਜੀ ਤੇ ਗਾਂਹ ਸ਼ੇਅਰ ਜ਼ਰੂਰ ਕਰ ਦਿਓ ਜੀ। ਉਹ ਕੀ ਹਾਲ ਆ ਮੁੰਡਿਆ?
ਠੀਕ ਹੈ ਬਾਈ, ਠੀਕ ਹੈ ਬਾਈ, ਕਿਵੇਂ?
ਉਹ ਬਾਈ ਜੰਡ ਵਾਲਾ ਨਹੀਂ ਪਿੰਡ ਯਾਰ ਤੇਰਾ?
ਹਾਂ,
ਰਜਿੰਦਰਾ ਚ ਪੜ੍ਹਦੇ ਦੋ ਹਜ਼ਾਰ ਬਾਰਾਂ ਚ।
ਤੂੰ ਵੀ ਪੜ੍ਹਦਾ ਸੀ?
ਇੱਧਰ ਤਾਂ ਝਾਕ ਯਾਰ,
ਇੱਧਰ ਕੀ ਹੈ
ਇੱਥੇ ਹੀ ਕਰਦਾ ਮੈਂ ਤੈਨੂੰ ਪਰਸੋਂ ਚੌਥੇ ਹੀ ਵੇਖਿਆ, ਤੇਰੀ ਵੀਡੀਓ ਆਈ ਸੀ ਯਾਰ।
ਕਰਨਾ, ਕੀ ਹੈ, ਬੈਠੇ ਆ।
ਲਖਵਿੰਦਰ ਨਹੀਂ ਯਾਰ ਤੂੰ?
ਹਾਂ, ਤੂੰ ਜਾਣਦਾ?
ਮੇਰੇ ਨਾਲ ਤਾਂ ਪੜ੍ਹਦਾ ਰਿਹਾ ਤੂੰ।
ਕੀ ਨਾਂ ਸੀ ਤੇਰਾ?
ਮੇਰਾ ਰਾਜਵੀਰ ਆ, ਭਲਾਈਆਂ ਨੇ ਤੋਂ।
ਹਾਂ, ਕਿਵੇਂ ਆ ਬਾਈ?
ਤੇ ਆਹ ਪਤੰਦਰਾ ਕੀ ਕਰਿਆ ਓਏ,
ਫੱਕਰਾਂ ਨਾਲ ਤੈਨੂੰ ਪਤਾ ਹੈ ਜੱਗੋ ਤੇਰਵੀਆਂ ਹੋ ਜਾਂਦੀਆਂ।
ਕੀ ਹੋ ਗਿਆ? ਤੂੰ ਤਾਂ ਵਧੀਆ, ਤੇਰੇ ਕੋਲ ਨੌਕਰੀ ਐਚ ਡੀ ਐਫ ਸੀ ਚ ਲੱਗਿਆ ਸੀ ਤੂੰ ਤਾਂ।
ਤੈਨੂੰ ਪਤਾ ਨਹੀਂ
ਕਿਵੇਂ
ਮੇਰੇ ਨਾਲ ਕੀ ਹੋਇਆ?
ਨਹੀਂ ਤੇਰੇ ਘਰਦਿਆਂ ਨੂੰ ਪਤਾ ਇੱਥੇ ਬਹਿਣਾ ਹੁੰਦਾ ਤੂੰ ਆ ਕੇ? ਫੋਨ ਲਾਵਾਂ ਖੜ ਜਾ ਤੁਹਾਡੇ ਪਿੰਡ ਦਾ ਯਾਰ, ਉਹ ਕਿਹੜਾ ਸੀ ਨਾਲ ਪੜ੍ਹਦੇ ਤੇਰੇ, ਉਹਦਾ ਨੰਬਰ ਕਿੰਨਾ ਸੀ?
ਪਤਾ ਹੋ ਨਾ ਹੋ।
ਜੱਗੂ। ਨੰਬਰ ਨੰਬਰ ਯਾਦ ਆ ਤੇਰੇ ਪਿੰਡ ਦਾ ਕੋਈ?
ਨਹੀਂ।
ਚੱਲ ਆ ਚੱਲ ਕੇ ਮੈਂ ਤੈਨੂੰ ਛੱਡ ਕੇ ਆਵਾਂ ਤੇਰੇ ਪਿੰਡ।
ਕਿੱਥੇ? ਕੀ ਕਰਨਾ?
ਹੈਂ?
ਕੀ ਕਰੂੰਗਾ?
ਨਹੀਂ ਗੱਲ ਕੀ ਹੋਈ ਆ, ਕੀ ਹਾਲ ਬਣਾਇਆ ਤੂੰ?
ਹਾਲ ਤਾਂ ਬਣਾ ਦਿੰਦੀਆਂ ਅਗਲੀਆਂ,
ਕਿਵੇਂ?
ਜਦੋਂ ਕਿ ਕਿਸੇ ਨੂੰ ਹੱਦੋਂ ਵੱਧ ਪਿਆਰ ਕਰ ਲੇ ਤੇ ਫਿਰ ਉਹ ਛੱਡ ਜਾਣ ਤਾਂ ਫਿਰ ਤੈਨੂੰ ਪਤਾ ਆਹੀ ਹਾਲ।
ਤੇ ਜੇ ਉਹ ਛੱਡ ਗਈ ਤੂੰ ਛੱਡ ਦਿੰਦਾ, ਤੇ ਆਹ ਇਹ ਚ ਨਹਾਉਣ ਧੋਣ ਵਾਲੀ ਕਿਹੜੀ ਗੱਲ ਸੀਗੀ? ਤੇ ਤੂੰ ਤਾਂ ਜਮਾਂ ਸਿੱਧਰਾ ਹੀ ਬਣਿਆ ਫਿਰਦਾ। ਕਿ ਨਸ਼ਾ ਨੁਸ਼ਾ ਕਰਨ ਲੱਗ ਗਿਆ?
ਨਹੀਂ, ਨਸ਼ਾ ਤਾਂ ਨਹੀਂ ਕਰਦਾ,
ਲੈ ਨਸ਼ੇ ਤੋਂ ਬਿਨਾਂ ਆਹ ਹਾਲਤ ਹੁੰਦੀ ਨਹੀਂ। ਮੂੰਹ ਵੇਖ ਕੇ ਕਿਵੇਂ ਹੋਇਆ ਪਿਆ ਤੇਰਾ?
ਉਹ ਤਾਂ ਨਹਾਤਾ ਨਹੀਂ।
ਤੇ ਨਹਾਲਾ, ਉਹ ਕਿਹੜਾ ਪਾਣੀ ਕਿਹੜਾ ਮੁੱਲ ਵਿਕਦਾ।
ਕੀ ਕਰਨਾ ਨਹਾ ਕੇ, ਜੀ ਨਹੀਂ ਕਰਦਾ, ਮਨ
ਹੁਣ ਤਾਂ ਗਰਮੀ ਹੈਗੀ, ਹੁਣ ਤਾਂ ਚੱਲ ਉਹ
ਮਨ ਨਹੀਂ ਕਰਦਾ ਬਈ।
ਪਤੰਦਰਾ ਵਧੀਆ ਹੁੰਦਾ ਸੀ ਸ਼ਹਿਰ, ਵਧੀਆ ਨੌਕਰੀ ਸੀ ਤੇਰੀ,
ਨੌਕਰੀ ਤਾਂ ਵਧੀਆ ਸੀ,
ਤਨਖਾਹ ਵਾਹਵਾ ਸੀ ਤੇਰੀ।
ਤਨਖਾਹ ਤਾਂ ਤੀਹ ਤੀਹ ਹਜ਼ਾਰ ਸੀ।
ਆਇਆ ਚਾਹ ਪਾਣੀ ਪੀਣਾ, ਕੋਈ ਖਾਣਾ ਪੀਣਾ?
ਹਾਂ, ਖਵਾ ਦੇਗਾ?
ਕੀ ਖਾਣਾ ਦੱਸ ਆ ਜਾ।
ਕੁਛ ਖਵਾ ਦੇ।
ਤੂੰ ਮੇਰੇ ਨਾਲ ਹੀ ਚੱਲ ਆ ਜਾ, ਕਾਰ ਤੇ ਚੱਲਦੇ ਆਪਾਂ
ਕਿੱਥੇ?
ਜਿੱਥੇ ਮਰਜ਼ੀ ਲੈ ਜਾ। ਨਹਾ ਧੋ ਕੇ ਤੈਨੂੰ ਛੱਡੂੰ ਤੇਰੇ ਘਰੇ। ਕੋਈ ਦਵਾਈ ਦਵਾਈ ਲੈਣੀ ਆ ਦਵਾਈ ਦੱਸ ਦੇ।
ਮਨ ਨਹੀਂ ਯਾਰ ਕਿਤੇ ਜਾਣ ਦਾ, ਜੀ ਨਹੀਂ ਲੱਗਦਾ ਕਿਤੇ,
ਹੋਰ ਕਿੱਥੇ ਜੀ ਲੱਗਦਾ?
ਕਿਤੇ ਵੀ ਨਹੀਂ ਲੱਗਦਾ। ਬਸ ਬੈਠ ਜਾਂਦਾ ਜਿੱਥੇ ਇਕੱਲਾ ਬੈਠਾ ਰਹਿਣਾ, ਇਕੱਲਾ ਬਹਿ ਜਾਂਦਾ ਕਿਤੇ ਆ ਕੇ।
ਹੈਂ?
ਕੀ ਕਰਾਂ, ਕਿੱਥੇ ਰੋਵਾਂ, ਕਿੱਥੇ ਜਾਵਾਂ।
ਨਹੀਂ ਗੱਲ ਕੀ ਹੋਈ?
ਪਿਆਰ ਸੀ ਬਈ ਕਿਸੇ ਨੂੰ ਬਹੁਤ ਜ਼ਿਆਦਾ ਕੀਤਾ, ਅੱਠ ਸਾਲ,
ਹੂੰ
ਰਾਤੇ ਰਾਤ ਹੀ ਛੱਡ ਗਈ ਬਾਈ।
ਬਾਹਰ ਬੂਰ ਜਾ ਵੜੀ।
ਬਸ ਬਾਹਰ ਹੀ ਲਾ ਲਾ ਬਈ। ਉਹ ਕਹਿੰਦੇ ਸੀ ਨਾ ਕਿ ਤੁਸੀਂ ਮੌਸਮ ਵਾਂਗੂ ਬਦਲ ਗਏ ਨਹੀਂ, ਅਸੀਂ ਰੁੱਤਾਂ ਵਾਂਗੂ ਖੜੇ ਰਹੇ।
ਉਹਦਾ ਖੜੇ ਰਹੇ ਭਰਾ ਬਣ ਕੇ, ਜਦੋਂ ਤੈਨੂੰ ਛੱਡ ਗਈ ਤੂੰ ਛੱਡ ਦਿੰਦਾ, ਉਹਦਾ ਵਿਆਹ ਵੂ ਕਰਾ ਲੈਂਦਾ ਹੋਰ।
ਵਿਆਹ ਕਰਾਇਆ ਸੀ ਬਾਈ,
ਫੇਰ ਕਿੱਥੇ ਆ ਉਹ?
ਉਹ ਚਲੀ ਗਈ ਸੀ ਬਾਈ।
ਫੇਰ ਤਾਂ ਤੇਰੇ 'ਚ ਹੀ ਕੋਈ ਫਾਲਟ ਲੱਗਦਾ ਮੈਨੂੰ।
ਫੀਲਿੰਗ ਨਹੀਂ ਆਈ ਬਾਈ ਯਾਰ, ਬਸ ਪਤਾ ਨਹੀਂ ਬਾਈ, ਮਨ ਨਹੀਂ ਲੱਗਿਆ, ਮਨ ਹੀ ਨਹੀਂ ਮਿਲਿਆ ਬਾਈ।
ਕਿਉਂ? ਤੇ ਉਹਦੇ ਨਾਲ ਕੰਟੈਕਟ ਨਹੀਂ ਕੀਤਾ ਜਿਹੜੀ ਛੱਡ ਕੇ ਗਈ ਸੀ?
ਨੰਬਰ ਹੀ ਬੰਦ ਕਰ ਗਈ ਬਾਈ।
ਬਾਹਰਲਾ ਲੈ ਲਿਆ ਹੋਊਗਾ।
ਕੀ ਜਾਵਾਂ ਬਈ, ਕਿਹਨੂੰ ਮਿਲਾਂ, ਕਿਹਨੂੰ ਕਹਾਂ। ਹਰੇਕ ਬਾਈ, ਕੁਛ ਲੋਕ ਬਈ ਮਜ਼ਾਕ ਉਡਾਉਂਦੇ ਆ ਮੈਨੂੰ ਵੀ ਤੂੰ ਤਾਂ ਕਮਲਾ ਕਹਿੰਦੇ ਆ, ਕਮਲਾ ਕਹਿੰਦੇ ਆ।
ਕਿਹੜੇ ਦੇਸ਼ ਗਈ ਆ? ਇਹ ਮਜ਼ਾਕ ਤਾਂ ਯਾਰ ਵਧੀਆ, ਤੂੰ ਸਿਆਣਾ ਬਿਆਣਾ ਬੰਦਾ ਸੀਗਾ ਤੂੰ ਤਾਂ। ਕਮਲਾ ਦਾ ਕਹਿਣਾ ਹੀ ਆ ਪਤੰਦਰਾ, ਤੂੰ ਕੀ ਅੱਧੀਆਂ ਬਾਹਾਂ ਵਾਲੀ ਪਾਈ ਬੈਠਾ, ਇੰਨੀ ਹਵਾ ਚੱਲੀ ਜਾਂਦੀ ਆ। ਚਲ ਆ,
ਠੰਡ ਬਾਈ ਕਾਹਨੂੰ ਪਤਾ ਹੀ ਨਹੀਂ ਲੱਗਦਾ, ਠੰਡ ਹੈ ਗਰਮੀ ਹੈ, ਮੈਨੂੰ ਕੁਛ ਨਹੀਂ ਪਤਾ ਲੱਗਦਾ।
ਦਵਾਈ ਦੂਈ ਨਹੀਂ ਖਾਧੀ ਕਿਤੋਂ? ਚਲ ਆ ਜਾ, ਤੇਰਾ ਮੈਂ ਇਲਾਜ ਵੀ ਕਰਾਉਣਾ ਤੇ ਪਹਿਲਾਂ ਖਾਣੇ ਪੀਣੇ ਆ ਜਾ ਯਾਰ।
ਖਵਾ ਦੇ ਬਾਈ ਕੁਛ, ਕੁਛ ਖਵਾ ਦੇ,
ਕੀ ਖਾਣਾ? ਚਲ ਆ ਜਾ, ਉੱਥੇ ਆ ਜਾ। ਹੈ ਹੀ ਨਹੀਂ ਇੱਥੇ ਦੁਕਾਨ ਕੋਈ। ਛੋਲੇ ਭਟੂਰੇ ਖਾਣੇ ਆ?
ਕੁਛ ਖਵਾ ਦੇ।
ਹਾਂ ਚਲ ਆ ਜਾ।
ਤੂੰ ਕੀ ਕਰਦਾ?
ਮੈਂ ਵੀ ਤੇਰੇ ਵਰਗਾ ਹੀ ਆ, ਮੈਂ ਥੋੜਾ ਜਿਹਾ ਆਪਦਾ ਖੇਤ ਖੂਤ ਦਾ ਕੰਮ ਕਰੀ ਜਾਂਦਾ।
ਇਹ ਤੂੰ ਵੀਡ ਤੂੰ ਵੀਡੀਓ ਕਿੱਥੇ ਪਾਏਗਾ?
ਵੀਡੀਓ ਤਾਂ ਕਿੱਥੇ ਪਾਉਣੀ ਆ, ਤਾਂ ਮੈਂ ਤੇਰੇ ਘਰੇ ਭੇਜਦਾ।
ਘਰੇ ਨਹੀਂ, ਉਹ ਚੰਦਰੀ ਤੱਕ ਭੇਜ ਦੇ ਵੀਡੀਓ।
ਹੋਰ ਉਹਦੇ ਤਾਂ ਹੀ ਪਹੁੰਚ ਤੂੰ ਬਹੁਤ ਦੇਸ਼ ਕਿਹੜਾ ਗਿਆ, ਮੈਂ ਬੂਸਟ ਲਾ ਦੂੰਗਾ।
ਬਾਈ ਬਾਈ ਉਹ ਬਾਈ ਉਹ ਮਿਲ ਜੂ ਮੈਨੂੰ?
ਮਿਲਦਾ ਨਹੀਂ, ਤੇਰੀ ਵੀਡੀਓ ਜ਼ਰੂਰ ਦੇਖ ਲੂਗੀ।
ਨਹੀਂ ਵੇਖ ਕੇ ਆਉਂਦੀ ਆਉਂਦੀ ਨਹੀਂ ਬਾਈ, ਉਹਨੂੰ ਮੇਰੇ ਤੇ ਤਰਸ ਨਹੀਂ ਆਉਂਦਾ।
ਕਿਹੜੇ ਦੇਸ਼ ਭੇਜਣਾ ਚਾਹ? ਕੀ ਪਤਾ ਅਮਰੀਕਾ ਭਈ ਗਈ ਹੋਵੇ, ਟਰੰਪ ਹੀ ਭੇਜ ਦੇ ਉਹਨੂੰ।
ਉਹ ਤਾਂ ਕੈਨੇਡਾ ਗਈ ਆ ਬਈ।
ਬਾ ਕੈਨੇਡਾ ਦੇ ਤਾਂ ਬਾਹਲੇ ਬੰਦੇ ਆਪਣੇ, ਉਹਦੇ ਤਾਂ ਹੀ ਭੇਜ ਦੇਣਗੇ। ਨਾਂ ਨੂੰ ਕੀ ਸੀਗਾ ਉਹਦਾ?
ਐਂ ਦੱਸਦੇ ਬਈ ਉਹ ਬੇਇੱਜ਼ਤੀ ਨਾ ਹੋ ਜੇ।
ਕੱਚਾ ਨਾਂ ਦੱਸ ਦੇ ਜਿਹੜਾ ਤੂੰ ਪਿਆਰ ਨਾਲ ਰੱਖਿਆ ਹੀ ਆ।
ਬਸ ਬਾਈ ਪ੍ਰੀਤ ਪ੍ਰੀਤ ਕਹਿੰਦਾ ਸੀ, ਪ੍ਰੀਤ ਪ੍ਰੀਤ ਕਹਿੰਦਾ ਸੀ।
ਹੈਂ? ਪ੍ਰੀਤ ਸਾਰੀਆਂ ਹੀ ਹੁੰਦੀਆਂ ਯਾਰ।
ਤੇਰੇ ਨਾਲ ਵੀ ਹੋਇਆ ਬਈ।
ਨਹੀਂ ਮੈਂ ਤਾਂ ਬਈ ਇਹ ਕੰਮ 'ਚ ਹੀ ਨਹੀਂ ਸੀ। ਸਾਡੇ ਤਾਂ ਸਾਡੇ ਤਾਂ ਬੁੜੇ ਨੇ ਪਹਿਲਾਂ ਹੀ ਪਸ਼ੂ ਢੰਨ।
ਇਹਨਾਂ ਨੂੰ ਪੁੱਛੀ ਬਾਈ, ਇਹਨੂੰ ਭਟੂਰੇ ਮਿਲ ਜਾਣਗੇ?
ਤੇਰੀ ਕਿਸਮਤ ਹੀ ਮਾੜੀ ਆਈ ਆ। ਉਹ ਤੇ ਆਇਆ, ਚਾਹ ਪਿਆ ਦੇਣਾ।
ਚਾਹ ਨਹੀਂ ਬਾਈ, ਖਾਣਾ ਹੈ ਕੁਛ।
ਚਾਹ ਪੀ ਲੈ, ਸਰੀਰ ਬਣ ਜੂਗਾ ਤੇਰਾ। ਜੇ ਕੋਈ ਗੋਲੀ ਟੱਪਾ ਖਾਣਾ ਉਹ ਲਿਆ ਦੇਣਾ।
ਗਾਹਾਂ ਬਈ ਉਹ ਗਾਹਾਂ ਬਈ ਉੱਤੇ ਖਵਾ ਦੇ। ਗੋਲੀ ਕਾਹਦੀ ਕਿਹੜੀ ਹੈ, ਕਿਹੜੀ ਹੈ?
ਚੱਲ ਹੈਂ, ਕਿਹੜੀ ਚਾਹੀਦੀ ਹੈ ਤੈਨੂੰ?
ਚਿੱਟੀਆਂ ਆਈਆਂ ਹੈਗੀਆਂ,
ਚਿੱਟੀਆਂ ਦਾ ਨਹੀਂ ਆ ਕੋਈ, ਤੈਨੂੰ ਉਹ ਦੇ ਦੇਣਾ ਕੋਈ ਸਰ ਸੁਰ ਦਾ ਦੇ ਦੀ ਪੈਰਾਸੀਟਾਮੋਲ।
ਉਹ ਦੇ ਦੇ। ਨੀਂਦ ਦੀ ਹੈਗੀ ਹੈ
ਬਈ ਯਾਰ ਆਹ ਵੀਡੀਓ ਜ਼ਰੂਰ ਪਹੁੰਚਾ ਦਿਓ ਯਾਰ ਕੈਨੇਡਾ 'ਚ, ਤੇ ਇੱਕ ਜੰਡ ਵਾਲੇ ਪਹੁੰਚਾ ਦਿਓ ਜੀ। ਤੇ ਅੱਜ ਮੈਂ ਇਹਨੂੰ ਬਾਈ ਨੂੰ ਲੈ ਕੇ ਆਉਣਾ ਫਾਰਮ ਤੇ ਕਿਰਾ।
ਬਈ, ਉਹ ਮੈਨੂੰ ਮਿਲ ਜੂਗੀ
ਮੈਨੂੰ ਤਾਂ ਨਹੀਂ ਭਰਾਵਾ ਪਤਾ ਜੀ, ਕੀ ਪਤਾ ਤੇਰੇ 'ਚ ਨੁਕਸ ਹੋਵੇ ਕੋਈ, ਲੜਦਾ ਲੁੜਦਾ ਹੋਵੇਂਗਾ ਤੂੰ।
ਬਈ? ਮੇਰੇ ਚ ਨੁਕਸ ਸੀ, ਮੈਂ ਉਹਨੂੰ ਪਿਆਰ ਬਹੁਤ
ਹੈਂ
ਅੰਤ ਅੰਤਾਂ ਦਾ ਪਿਆਰ ਕੀਤਾ ਸੀ ਉਹਨੂੰ
ਚੱਲ ਕੋਈ ਨਹੀਂ, ਦੁਖੀ ਹੋਣ ਵਾਲੀ ਕਿਹੜੀ ਗੱਲ ਆ। ਆ ਜਾ, ਚਾਹ ਪਾਣੀ ਪੀਣੇ ਪਾ।
ਬਈ, ਛੱਡ ਗਈ ਮੈਨੂੰ।
ਤੂੰ ਕਾਰ 'ਚ ਬੈਠ ਆ ਜਾ।
ਸਾ
ਪਤੰਦਰਾ ਆਇਆ, ਨਵਾਉਣੇ ਧੋਣੇ ਤੈਨੂੰ ਮੈਂ, ਆ ਜਾ ਤੂੰ।
ਕਨੇ ਕੈਨੇਡਾ ਦੇ ਵੀਜ਼ੇ ਪਿੱਛੇ ਬਦਲ ਗਈ ਬਾਈ। ਇਹ ਯਾਰ ਪਿਆਰ ਐਡਾ ਸਸਤਾ ਹੁੰਦਾ
ਸਸਤਾ ਹੀ ਹੁੰਦਾ ਤੇਰੇ ਵਰਗਾ ਵੇਖ ਕੇ ਆ ਚੱਲ ਗਿਆ।
ਬਾਈ? ਹੁਣ ਤਾਂ ਦੁਨੀਆ ਦਾ ਹਾਸਾ, ਭਾਵੇਂ ਤੂੰ ਹੱਸ ਲਾ ਭਾਵੇਂ ਕੋਈ ਹੱਸ ਲੇ।
ਮੈਂ ਤਾਂ ਹੱਸਣਾ ਹੀ, ਮੈਂ ਤਾਂ ਤੇਰੇ ਨਾਲ ਪੜ੍ਹਦਾ ਰਿਹਾ, ਤੇਰੀ ਮਦਦ ਵੀ ਕਰਦਾ ਆ।
ਕਿੱਥੇ ਆ ਬਈ ਤੇਰਾ ਪਿੰਡ? ਕਿੱਥੇ
ਆਹ ਰੁਮਾਲ ਖੋਲ ਪਹਿਲਾਂ ਤਾਂ। ਇਹ ਕਿਉਂ
ਕਿੱਥੇ ਆ? ਉਹ ਮੰਨਿਆ ਤੇ ਐ ਜੀ। ਤੇਰਾ ਪਿੰਡ ਕਿੱਥੇ ਆ?
ਪਿੰਡ ਕਿਉਂ ਉਹਦਾ ਤੈਨੂੰ ਮੈਂ ਆ ਜਾ ਉੱਥੇ ਕਰਾ ਕੋ ਮਰਜ਼ੀ ਖਾਈ ਯਾਰ, ਫੇਰ ਵੀ ਨਾਲ ਪੜ੍ਹਦਾ, ਤੇਰਾ ਇਲਾਜ ਵੀ ਕਰਾ ਦੇਣਾ ਮੈਂ।
ਖਵਾ ਦੇਂਗਾ ਕੁਛ?
ਨਹੀਂ ਮਨੁੱਖਤਾ ਦੀ ਸੇਵਾ ਕੋਲੇ ਛੱਡਿਆ ਉਹਨੇ ਤੈਨੂੰ। ਲੈ ਬਈ, ਹੈਂ ਜਾਣਾ,
ਉੱਥੇ ਰੋਟੀ ਮਿਲ ਜੂ?
ਰੋਟੀ ਪਾਣੀ ਇਲਾਜ ਸਾਰਾ ਕੁਛ।
ਉਹ ਆ ਜੂਗੀ ਉੱਥੇ?
ਉਹ ਤਾਂ ਨਹੀਂ ਆਉਂਦੀ ਆਂਦੀ ਉੱਥੇ ਤਾਂ ਬਿਜਲੀ ਵਾਲੇ ਡਾਕਟਰ ਆ।
ਬਾਈ ਉਹਨੂੰ ਵੀਡੀਓ ਭੇਜ ਦੇ, ਉਹਨੂੰ
ਕਿਹਨੂੰ ਬਸ ਚੜ ਗਈ ਇਹ। ਕੈਨੇਡਾ ਵਾਲੇ ਭਰਾ ਬਾਈ ਜ਼ਰੂਰ ਸ਼ੇਅਰ ਕਰ ਦਿਓ।
ਉਹਨੂੰ ਕਹਿ ਦੇ ਹਨਾ ਵੀ ਤੇਰਾ ਲੱਖੀ ਯਾਦ ਕਰਦਾ ਸੀ ਤੈਨੂੰ।
ਲੱਖੀ ਕੌਣ ਤੂੰ?
ਮੇਰਾ ਉਹਨੇ ਨਾਂ ਪਿਆਰ ਨਾਲ ਲੱਖੀ ਰੱਖੇ।
ਠੀਕ ਆ ਜਾ ਫਿਰ, ਉਹ ਖੜੀ ਕਾਰ ਇਹਦੇ ਨਾਲ ਹੱਥ ਲਾ। ਆ ਜਾ ਭਰਾਵਾ, ਤੂੰ ਬੈਟਰੀਆਂ ਕੱਢਣ ਵਾਲਾ ਲੱਗਦਾ ਇਹ ਤੇ।
ਤੇਰੀ ਤੂੰ ਕਾਰ ਲੈ ਲਈ?
ਮੇਰੇ ਕੋਲ ਤਾਂ ਸਾਰਾ ਕੁਛ ਹੀ ਆ, ਵਾਹਣ ਅੱਠ ਦਸ ਕਿੱਲੇ, ਫਾਰਮ ਆ ਬੱਕਰੀਆਂ ਨੇ।
ਤੈਨੂੰ ਤੈਨੂੰ ਤੇਰੀ ਸਹੇਲੀ ਨਹੀਂ ਛੱਡ ਕੇ ਗਈ ਹੋਈ ਹਨਾ?
ਤੇ ਮੈਂ ਸਹੇਲੀ ਬਣਾਈ ਨਹੀਂ ਭਰਾਵਾ, ਵਿਆਹ ਕਰਿਆ ਘਰਦਿਆਂ ਨੇ ਆਪਦੀ ਮਰਜ਼ੀ ਨਾਲ ਕਰਾਇਆ। ਤੁਸੀਂ ਤੁਸੀਂ ਵੇਂਦੇ ਸੀਗੇ ਉਦੋਂ ਪੱਚੀਆਂ ਵਾਲੀ ਟਿਕਟ ਲੈ ਕੇ ਸਿਨੇਮੇ 'ਚ।
ਐ ਯਾਰ ਪਿਆਰ ਹੋ ਜਾਂਦਾ ਨਹੀਂ? ਐ ਐ ਉਹ ਤਾਂ ਬੰਦ ਹੀ ਹੋ ਗਿਆ ਬਈ।
ਕਿਹੜਾ ਸਿਨੇਮਾ ਸੀ ਉਹ ਜਿੱਥੇ ਜਾਂਦੇ ਹੁੰਦੇ ਇੱਧਰ?
ਸਾਡਾ ਤਾਂ ਜਿੱਥੇ ਸਾਰੀਆਂ ਯਾਦਾਂ ਹੀ ਮੈਂ ਬਿੱਗ ਸਿਨੇਮਾ ਸੀ ਨਾ ਆਹ ਕਚਹਿਰੀਆਂ ਕੋਲੇ, ਉਹ ਵੀ ਖਤਮ ਹੋ ਗਿਆ ਵੇਖ ਲੈ ਬਈ।
ਪਿਆਰ ਨਿਸ਼ਾਨੀਆਂ ਢਾਤੀਆਂ ਨਾ। ਹੂੰ
ਜਿਹੜੇ ਕਾਲਜ ਪੜ੍ਹਦੇ ਸੀ ਕਾਲਜ ਵੀ ਬੰਦ ਹੋ ਗਿਆ।
ਲੈ ਇਹ ਮੁੰਡਾ ਸੀਗਾ ਬਾਈ, ਚੰਗੀ ਭਲੀ ਹਾਲਤ 'ਚ ਵਧੀਆ ਨੌਕਰੀ ਮਿਲ ਗਈ ਸੀ। ਦੋ ਹਜ਼ਾਰ ਬਾਰਾਂ 'ਚ ਮੇਰੇ ਨਾਲ ਰਜਿੰਦਰਾ ਕਾਲਜ 'ਚ ਪੜ੍ਹਦਾ ਰਿਹਾ ਇਹ। ਤੇ ਨੌਕਰੀ ਕਿੱਥੇ ਕਰੀ ਸੀਗੀ ਡਿਊਟੀ?
ਚੱਲ ਬਠਿੰਡੇ ਹੀ ਸੀ ਬਈ। ਬਹਿ ਜਾ ਬਈ।
ਮੂਹਰੇ ਬੈਠ, ਕੋਈ ਨਹੀਂ।
ਨਹੀਂ ਬਈ, ਅੱਛੇ ਬਹਿ ਜਾ ਮੈਂ।
ਨਹੀਂ ਨਹੀਂ ਪਿੱਛੇ ਨਹੀਂ ਕੋਈ ਤੂੰ ਛੇੜਖਾਨੀ ਕਰੇਂਗਾ, ਇਹਦੇ ਸਮਾਨ ਪਿਆ ਜਾ। ਉਧਰ ਬੈਠ ਖੜ ਜਾ।
ਚੱਲ ਬਈ ਉਹਨੂੰ ਭੇਜ ਦੇ ਵੀਡੀਓ,
ਐ ਨਹੀਂ ਨਾ ਭੇਜੀ ਦੀ, ਉਹਦਾ ਕਿਹੜਾ ਮੇਰੇ ਕੋਲ WhatsApp number ਆ ਭਰਾਵਾ, ਨੈਟ ਮੈਂ ਤਾਂ ਨੈੱਟ ਤੇ।
ਕਹਿ ਦੇ ਉਹਨੂੰ ਵੀ ਭੇਜ ਦੇ, ਉਹਨੂੰ ਸ਼ੇਅਰ ਕਰ ਦੋ।
ਉਧਰ ਬੈਠ ਅੱਗੇ, ਐ ਚ ਨਹੀਂ ਓਏ, ਉਧਰ ਬੈਠ, ਇੱਧਰ ਬਹਿ ਜਾ।
ਹਾਂ ਹੈਂ ਬਈ, ਕਹਿ ਦੇ ਉਹਨੂੰ ਹਨਾ। ਚੰਗਾ ਕੱਟ ਦੇ ਫਿਰ।
ਆ ਬਾਰੀ ਜੜ ਬਾਈ ਬਣ ਕੇ, ਐਵੇਂ ਨਾ ਥੱਲੇ ਨਾ ਡਿੱਗ ਪਈ ਯਾਰ।
ਹੈਂ
ਚੱਲ ਚੱਲ ਗਿਆ ਜਾ
ਚੱਲ ਬਈ।
ਚੱਲ। ਲੈ ਬਈ ਸ਼ੇਅਰ ਕਰ ਦਿਓ ਯਾਰ, ਪਹੁੰਚ ਜੇ ਵਿਚਾਰੇ ਦਾ ਨਾ। ਬਾਕੀ ਇਹਦੀ ਗੱਲਬਾਤ ਅਗਲੀ ਵੀਡੀਓ 'ਚ ਕਰਾਵਾਂਗੇ। ਚੱਲ ਤੈਨੂੰ ਰੋਟੀ ਪਾਣੀ ਖਵਾਉਣਾ ਪਹਿਲਾਂ ਮੈਂ, ਠੀਕ ਹੈ? ਡਰ ਡੁਰ ਤਾਂ ਨਹੀਂ ਲੱਗਦਾ?
ਨਹੀਂ ਬਈ,
ਪਛਾਣ ਲਿਆ ਮੈਨੂੰ ਕਿ ਨਹੀਂ ਪਛਾਣਿਆ?
ਥੋੜਾ ਥੋੜਾ। ਚੱਲ ਬਈ ਰੋਟੀ ਖਵਾ ਦੇ।
ਚੱਲ ਠੀਕ ਆ। ਲੈ ਬਈ ਮਾੜੀ ਦੱਬ ਕੇ ਸ਼ੇਅਰ ਕਰ ਦੇ ਯਾਰ, ਕੀ ਹਾਲਾਤ ਹੋਇਆ ਬੰਦੇ ਦੇ ਹਨਾ। ਚੰਗਾ ਬਾਈ।